ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਜੀ ਸਭ ਤੋਂ ਖੂਬਸੂਰਤ ਸ਼ਹਿਰ ਹੈਗਾ ਜੇ Berlin, ਜਰਮਨੀ ਦਾ। ਦੇਖ ਲਓ ਜਰਮਨੀ ਦੇ ਨਜ਼ਾਰੇ। ਬਾਕੀ ਗੱਲ ਰਹੀ ਜੀ, ਆਪਾਂ ਇੰਗਲੈਂਡ ਦੀ ਗੱਲ ਕਰਦੇ ਹਾਂ। ਜਿਹੜੇ ਬੰਦੇ ਨਵੇਂ ਆਉਂਦੇ ਵੇ ਨਾ, ਤੇ ਜਦੋਂ ਜੋਬ ਲੱਭਣ ਜਾਂਦੇ ਵੇ ਤੇ ਸਾਰੇ ਉਹਨਾਂ ਦੇ ਇਹੋ ਕਹਿੰਦੇ ਵੇ ਵੀ ਤੁਸੀਂ ਕੋਈ CV ਬਣਾਈ ਏ, CV ਦੇ ਜਾਓ, ਫਿਰ ਵੇਖਾਂਗੇ ਤੁਹਾਨੂੰ ਕੰਮ ਦੇਣਾ ਕਿ ਨਹੀਂ ਦੇਣਾ। ਤੇ ਜੇ ਸੱਜਣੋ ਤੁਸੀਂ India ਤੋਂ ਆ ਰਹੇ ਹੋ ਨਾ, ਤੇ CV ਜ਼ਰੂਰ ਬਣਾ ਕੇ ਲਿਆਓ। CV ਤੁਹਾਡੇ ਬੜੇ ਕੰਮ ਆਏਗੀ, ਕਿਉਂਕਿ ਤੁਹਾਡਾ ਵਰਕ ਐਕਸਪੀਰੀਅੰਸ ਹੋਏਗਾ ਉਹ 'ਚ ਲਿਖਿਆ, ਕਿੰਨੀ ਤੁਸੀਂ ਪੜ੍ਹਾਈ ਕੀਤੀ ਹੈ। ਤੇ ਉਹ ਫਿਰ ਜਦੋਂ ਤੁਸੀਂ ਜੋਬ ਵਾਸਤੇ ਅਪਲਾਈ ਕਰੋਗੇ ਤੇ ਤੁਸੀਂ ਨਾਲ CV ਦੀ ਕਾਪੀ ਭੇਜ ਦਿਓਗੇ, ਤੇ ਜੇ ਉਹਨਾਂ ਨੂੰ ਤੁਹਾਡੀ CV ਪਸੰਦ ਆ ਗਈ ਤੇ ਤੁਹਾਨੂੰ ਜੋਬ ਦੇ ਸਕਦੇ ਵੇ। ਬਾਕੀ ਤੁਹਾਨੂੰ ਇੱਕ CV ਹੋਰ ਬਣਾਉਣੀ ਚਾਹੀਦੀ ਨਾਲ, ਕਿਉਂਕਿ ਇੱਥੇ ਪੰਜਾਬੀ ਹੈਗੇ ਜੀ ਬਹੁਤ ਜ਼ਿਆਦਾ, ਤੇ ਜਿੱਥੇ ਤੁਸੀਂ ਕੰਮ 'ਤੇ ਲੱਗੋਗੇ ਤੇ ਤਕਰੀਬਨ ਤੁਹਾਨੂੰ ਵਾਹ ਪੰਜਾਬੀਆਂ ਨਾਲ ਪੈਣਾ ਹੀ ਪੈਣਾ ਹੈਗਾ। ਜੇ ਤੇ ਗੋਰੇ 'ਚ ਕੰਮ ਮਿਲ ਗਿਆ, ਫਿਰ ਤੇ ਭਾਵੇਂ ਤੁਹਾਡੀ ਬਹੁਤੀ ਪੁੱਛਗਿੱਛ ਨਾ ਹੋਵੇ, ਤੇ ਜੇ ਕਿਤੇ ਤੁਹਾਨੂੰ ਕੰਮ ਮਿਲ ਗਿਆ ਨਾ ਪੰਜਾਬੀਆਂ 'ਚ, ਤੇ ਇੱਕ CV ਤੁਹਾਨੂੰ ਪੰਜਾਬੀਆਂ ਵਾਸਤੇ ਤਿਆਰ ਕਰਨੀ ਪੈਣੀ ਹੈ। ਤੁਸੀਂ ਘਰ ਦੇ ਕਿੰਨੇ ਮੈਂਬਰ ਹੋ, ਕਿਹੜੀ ਕਲਾਸ ਤੁਹਾਡੇ ਭੈਣ ਭਰਾ ਪੜ੍ਹਦੇ ਵੇ, ਤੁਹਾਡਾ ਵਿਆਹ ਹੋਇਆ ਕਿ ਨਹੀਂ ਹੋਇਆ, ਮਾਂ ਪਿਓ ਕੀ ਕਰਦੇ ਵੇ, ਕਿਹੜੇ ਸ਼ਹਿਰ 'ਚ ਰਹਿੰਦੇ ਤੁਸੀਂ, ਰੋਟੀ ਕੌਣ ਪਕਾਉਂਦਾ ਹੈ, ਸਮਾਨ ਕਿੱਥੋਂ ਲਿਆਂਦੇ ਹੋ, ਕੀ ਕੀ ਖਾਂਦੇ ਹੋ, ਕਿਹੜੀ ਕਿਹੜੀ ਕੰਪਨੀ ਦਾ ਤੇਲ ਵਰਤਦੇ ਹੋ, ਬਿਜਲੀ ਦਾ ਬਿੱਲ ਤੁਹਾਡਾ ਕਿੰਨਾ ਕੁ ਆਉਂਦਾ ਹੈਗਾ, ਹੋਰ ਤੁਹਾਡੇ ਘਰ ਦੀ ਕੀ ਕੀ ਸਮੱਸਿਆ ਹੈ, ਸੱਸ ਸਹੁਰਾ ਨਾਲ ਰਹਿੰਦਾ ਕਿ ਇਕੱਲੇ ਰਹਿੰਦੇ ਹੋ। ਯਾਨੀ ਕਿ ਤੁਹਾਨੂੰ CV 'ਚ ਪੂਰੀ ਡਿਟੇਲ ਲਿਖ ਦਿਓਗੇ ਤਾਂ ਫਾਇਦਾ ਹੋ ਜਾਏਗਾ। ਜੇ ਕੋਈ ਤੁਹਾਨੂੰ ਪੁੱਛੇ ਤੇ ਤੁਹਾਨੂੰ ਬੁਰੇ ਬਣਨ ਦੀ ਲੋੜ ਨਹੀਂ। ਤੁਸੀਂ ਆਪਣੇ ਮੋਬਾਈਲ 'ਚੋਂ CV ਕੱਢ ਕੇ ਤੇ ਉਹਦਾ ਨੰਬਰ ਲੈ ਕੇ ਉਹਨੂੰ ਸੈਂਡ ਕਰ ਦਿਓ, ਉਹ 'ਚ ਸਭ ਕੁਝ ਆਪੇ ਸਮਝ ਜਾਏਗਾ। ਨਾ ਤੁਸੀਂ ਬੁਰੇ ਬਣੋਗੇ ਤੇ ਨਾ ਉਹ ਤੁਹਾਨੂੰ ਬਾਰ-ਬਾਰ ਪੁੱਛੇਗਾ। ਉਹ ਤੁਹਾਡੇ CV ਇੱਥੇ ਬਹੁਤ ਕੰਮ ਆਉਣੀ ਹੈ, ਕਿਉਂਕਿ ਜੇ ਪੰਜਾਬੀ 'ਚ ਰਹਿਣਾ ਨਾ ਤੇ ਉਹਨਾਂ ਤੁਹਾਡੀ ਹਿਸਟਰੀ ਪੁੱਛਣੀ ਪੁੱਛਣੀ ਹੈ। ਤੁਸੀਂ ਜਿੰਨੇ ਮਰਜ਼ੀ ਕਲੈਵਰ ਬਣ ਜਾਓ, ਕਿਉਂਕਿ ਉਹ ਸਾਡੇ ਲੋਕਾਂ ਦੀ ਆਦਤ ਹੈਗੀ ਹੈ। ਇਸ ਕਰਕੇ ਤੁਹਾਨੂੰ ਇੱਕ ਬੜੀ ਅੱਛੀ ਰਾਏ ਦੇ ਰਿਹਾ ਵੀ ਤੁਹਾਨੂੰ ਮੁਸ਼ਕਲ ਹੀ ਹੋਏਗੀ। ਸਾਡਾ ਇੱਥੇ ਨਵੇਂ ਨਵੇਂ ਆਏ ਸਾਂ ਤੇ ਪੰਜਾਬੀ CV ਸਾਨੂੰ ਵੀ ਬਣਾਉਣੀ ਪਈ ਸੀ। ਸਾਡੇ ਕੋਲ ਵੀ ਜਿੱਥੇ ਜਾਈਦਾ ਪੁੱਛ ਪੜਤਾਲ ਜ਼ਰੂਰ ਹੁੰਦੀ ਸੀ। ਤੁਹਾਡਾ ਇਲਾਕਾ ਕਿਹੜਾ ਹੈ, ਯੂਰਪ 'ਚ ਆਏ ਤੇ ਕਿਹੜੀ ਕੰਟਰੀ 'ਚ ਆਏ ਹੋ, ਇੱਥੇ ਕਿਉਂ ਆਏ ਹੋ, ਉੱਥੇ ਮਕਾਨ ਆਪਣਾ ਸੀ ਕਿ ਕਿਰਾਏ 'ਤੇ ਸੀ, ਉੱਥੇ ਕੀ ਕੰਮ ਕਰਦੇ ਸੀ, ਇੱਥੇ ਤੇ ਉੱਥੇ 'ਚ ਕੀ ਫਰਕ ਹੈਗਾ, ਉੱਥੇ ਦੇ ਲੋਕ ਕਿਹੋ ਜਿਹੇ ਵੇ, ਉੱਥੇ ਤੁਸੀਂ ਕੀ ਖਾਂਦੇ ਪੀਂਦੇ ਸੀ, ਇੰਡੀਅਨ ਸਮਾਨ ਮਿਲ ਜਾਂਦਾ, ਯਾਨੀ ਕਿ ਪੂਰੀ ਤੁਹਾਨੂੰ ਹਿਸਟਰੀ ਉਹਨਾਂ ਨੇ ਪੁੱਛ ਕੇ ਹੀ ਫਿਰ ਸਾਹ ਲੈਣਾ। ਫਿਰ ਜਿਹੜੀ ਤੁਸੀਂ ਇੱਕ ਨੂੰ ਹਿਸਟਰੀ ਦੱਸਤੀ, ਉਹ ਅੱਧੇ ਪੌਣੇ ਘੰਟੇ 'ਚ ਪੂਰੀ ਫੈਕਟਰੀ 'ਚ ਘੁੰਮ ਜਾਏਗੀ। ਫਿਰ ਦੁਬਾਰਾ ਤੁਹਾਡੇ ਕੋਲ ਕੋਈ ਹੋਰ CV ਮੰਗਣ ਦੀ ਕੋਸ਼ਿਸ਼ ਨਹੀਂ ਕਰੇਗਾ, ਕਿਉਂਕਿ ਸਭ ਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕੀ ਕਮਾਉਂਦੇ ਹੋ, ਕੀ ਖਾਂਦੇ ਹੋ। ਇਸ ਕਰਕੇ ਸੱਜਣੋ, ਇਹ ਤੁਸੀਂ ਤਾਂ ਖਿਆਲ ਤਿਆਰ ਰੱਖਣਾ।
ਜਿਵੇਂ ਉਹ ਜੋਤਸ਼ੀ ਨਾ ਪੱਤਰੀ ਵੇਖ ਕੇ ਜਾਂ ਕੁੰਡਲੀ ਵੇਖ ਕੇ ਤੁਹਾਡਾ ਭਵਿੱਖ ਦੱਸਦੇ ਨਾ ਵੀ ਤੁਸੀਂ ਕੀ ਹੋ, ਕੌਣ ਹੋ, ਕਿਵੇਂ ਹੋ, ਇਸ ਤਰ੍ਹਾਂ ਤੁਹਾਨੂੰ ਫਿਰ ਪੰਜਾਬੀ ਤੁਹਾਨੂੰ ਪੂਰੀ ਹਿਸਟਰੀ ਵੇਖ ਕੇ ਦੱਸ ਦੇਣਗੇ ਵੀ ਤੁਹਾਡੇ ਇੱਥੇ ਪੈਰ ਲੱਗ ਜਾਣਗੇ ਕਿ ਨਹੀਂ ਲੱਗ ਜਾਣਗੇ, ਕਿਹੋ ਜਿਹਾ ਮੁਲਕ ਹੈ, ਇਹ ਹੈ, ਉਹ ਹੈ। ਫਿਰ ਤੁਹਾਡਾ ਪਿਆਰ ਹੀ ਬਣ ਜਾਏਗਾ। ਸਾਰੇ ਮਾੜੇ ਨਹੀਂ ਹੈਗੇ, ਆਦਤ ਹੈਗੀ ਹੈ। Thank you very much.